75-25% ਰੇਸ਼ੋ ਦੇ ਹਿਸਾਬ ਦੇ ਨਾਲ ਪ੍ਰਮੋਸ਼ਨਾਂ ਅਤੇ ਨਵੀਂ ਭਰਤੀ ਦਾ ਜਿਹੜਾ ਏਜੰਡਾ ਸੀ, ਪੰਜਾਬ ਕੈਬਨਿਟ ਨੇ ਫਿਰ 8 ਤਰੀਕ ਦੀ ਮੀਟਿੰਗ ਦੇ ਵਿੱਚ ਪਾਸ ਕਰਤਾ। ਇਸ ਗੱਲ ਨੂੰ ਲੈ ਕੇ ਕਾਫੀ ਵੱਡਾ ਵਾਵਵੇਲਾ, ਰੌਲਾ ਰੱਪਾ, ਗੱਲਬਾਤ, ਵਿਚਾਰ ਚਰਚਾ, ਤਰਕ ਵਿਤਰਕ, ਬੜਾ ਕੁਝ ਵੱਖ-ਵੱਖ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਬੇਰੁਜ਼ਗਾਰ ਲੈਕਚਰਾਰ ਯੂਨੀਅਨਾਂ ਵੱਲੋਂ, ਬੇਰੁਜ਼ਗਾਰ ਮਾਸਟਰ ਕੇਡਰ ਯੂਨੀਅਨ ਵੱਲੋਂ ਜਾਂ ਵੱਖ-ਵੱਖ ਬੇਰੁਜ਼ਗਾਰਾਂ ਵੱਲੋਂ ਇਹ ਫੈਲਾਇਆ ਜਾ ਰਿਹਾ ਕਿ ਅਸਲ ਦੇ ਵਿੱਚ ਹੋਇਆ ਕੀ ਹੈ। ਬਹੁਤਿਆਂ ਨੂੰ ਇਹ ਲੱਗਦਾ ਹੈ ਕਿ ਇਸ ਮਸਲੇ ਨਾਲ ਬੇਰੁਜ਼ਗਾਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਬਹੁਤਿਆਂ ਨੂੰ ਲੱਗਦਾ ਹੈ ਕਿ ਇਹ ਤਾਂ ਜਿਹੜੇ ਪਹਿਲੇ ਹੀ ਮੁਲਾਜ਼ਮ ਹੈ, ਉਹਨਾਂ ਵਾਸਤੇ ਬਹੁਤ ਵਧੀਆ ਰਸਤਾ ਖੁੱਲ੍ਹ ਗਿਆ। ਕੁਝ ਸਾਥੀ ਇਸ ਗੱਲ ਦਾ ਵਿਚਾਰ ਦੇ ਰਹੇ ਨੇ ਕਿ ਬੇਰੁਜ਼ਗਾਰ ਯੂਨੀਅਨ ਦੀ ਬਹੁਤ ਵੱਡੀ ਨਾਕਾਮੀ ਰਹੀ ਹੈ, ਕੋਈ ਲੈਕਚਰਾਰ ਯੂਨੀਅਨ ਨੂੰ, ਕੋਈ ਮਾਸਟਰ ਕੇਡਰ ਯੂਨੀਅਨ ਨੂੰ, ਵੱਖ-ਵੱਖ ਤਰ੍ਹਾਂ ਦੇ ਵਿਚਾਰ ਆ ਰਹੇ ਹੈ। ਸਾਥੀਓ, ਪਿਛਲੀ ਮੀਟਿੰਗ ਦੇ ਵਿੱਚ ਪੰਜਾਬ ਕੈਬਨਿਟ ਨੇ ਮੁੜ 75% ਪ੍ਰਮੋਸ਼ਨ, 25% ਨਵੀਂ ਭਰਤੀ ਦਾ ਜਿਹੜਾ ਏਜੰਡਾ ਪਾਸ ਕੀਤਾ ਹੈ, ਮਤਾ ਪਾਸ ਕੀਤਾ ਹੈ, ਮੁੜ ਪ੍ਰਵਾਨਗੀ ਦਿੱਤੀ ਹੈ। ਅਸਲ ਦੇ ਵਿੱਚ ਹੈ ਕੀ, ਆਪਾਂ ਇਸ ਵਾਸਤੇ ਗੱਲ ਕਰਦੇ ਹਾਂ। ਲੈਕਚਰਾਰ ਜਿਹੜੇ ਸਾਡੇ ਸਾਥੀ ਲੱਗੇ ਹੋਏ ਨੇ ਸਕੂਲਾਂ ਦੇ ਵਿੱਚ, ਬਤੌਰ ਲੈਕਚਰਾਰ ਪੜ੍ਹਾ ਰਹੇ ਨੇ, ਉਹਨਾਂ ਦੀ ਪ੍ਰਮੋਸ਼ਨ ਹੋਣੀ ਹੁੰਦੀ ਹੈ। ਅਗਲਾ ਸਟੈਪ ਉਹਨਾਂ ਦਾ ਪ੍ਰਮੋਸ਼ਨ ਦਾ ਹੁੰਦਾ ਹੈਗਾ ਪ੍ਰਿੰਸੀਪਲ ਦਾ। ਸਰਕਾਰੀ ਸੈਕੰਡਰੀ ਸਕੂਲਾਂ ਦੇ ਵਿੱਚ ਉਹਨਾਂ ਨੇ ਬਤੌਰ ਪ੍ਰਿੰਸੀਪਲ ਪ੍ਰਮੋਟ ਹੋਣਾ ਹੁੰਦਾ ਹੈ। ਪਿਛਲੇ ਸਮੇਂ ਤੋਂ ਇਹ ਪ੍ਰਮੋਸ਼ਨ 25%, ਨਵੀਂ ਭਰਤੀ 25%, ਪ੍ਰਮੋਸ਼ਨ 75%, ਨਵੀਂ ਭਰਤੀ 25% ਦੀ ਸ਼ਰਤ ਚੱਲ ਰਹੀ ਸੀ। ਜਦੋਂ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਸੀ, ਉਹਨੇ 50-50 ਕਰਤੀ ਸੀ। 50 ਲੈਕਚਰਾਰ ਜਿਹੜੇ ਪਹਿਲਾਂ ਲੱਗੇ ਹੋਏ ਆ, ਉਹਨਾਂ ਤੋਂ ਪ੍ਰਮੋਟ ਕਰਕੇ ਪ੍ਰਿੰਸੀਪਲ ਵਗੈਰਾ ਪ੍ਰਮੋਟ ਕਰਨੇ ਹੈ, 50 ਨਵੀਂ ਭਰਤੀ ਕਰਨੀ ਹੈ। ਜਿਹੜੇ ਨਵੇਂ ਭਰਤੀ ਹੋਣੇ ਹੈ, ਉਹ ਜਿਹੜੇ ਮਹਿਕਮੇ ਦੇ ਵਿੱਚ ਪਹਿਲਾਂ ਹੀ ਪੜ੍ਹਾ ਰਹੇ ਨੇ, ਜਿਨ੍ਹਾਂ ਕੋਲੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ ਦਾ ਤਜਰਬਾ, ਉਹਨਾਂ ਦੇ ਵਿੱਚੋਂ ਹੋਣੀ ਹੈ। ਤਾਂ ਉਹਨਾਂ ਸਾਥੀਆਂ ਦੀ, ਲੈਕਚਰਾਰ ਸਾਥੀਆਂ ਦੀ ਮੰਗ ਸੀ ਕਿ ਇਹਨੂੰ ਪਹਿਲਾਂ ਵਾਂਗ ਹੀ ਕੀਤਾ ਜਾਵੇ। ਤਾਂ ਪੰਜਾਬ ਸਰਕਾਰ ਨੇ ਮੁੜ 75% ਲੈਕਚਰਾਰ ਤੋਂ ਪ੍ਰਿੰਸੀਪਲ ਜਾਂ ਜਿਹੜੀਆਂ ਉੱਪਰਲੀਆਂ ਪੋਸਟਾਂ ਬਣਦੀਆਂ ਨੇ, ਜਿਹੜੇ ਚੈਨਲ 'ਚੋਂ ਪ੍ਰਮੋਟ ਹੋ ਸਕਦੇ ਹੈ, ਉਹਨਾਂ ਵਾਸਤੇ 75 ਕਰਤੀ ਹੈ। ਜਿਹੜੀ ਸਿੱਧੀ ਭਰਤੀ ਹੋਣੀ ਹੈ, ਉਹ 25 ਕਰਤੀ ਹੈ। ਹੁਣ ਇਸ ਗੱਲ ਨੂੰ ਲੈ ਕੇ ਬਹੁਤੇ ਸਾਥੀ ਇਸ ਭੰਬਲ ਭੂਸੇ ਦੇ ਵਿੱਚ ਹੈ ਕਿ ਜੀ ਸ਼ਾਇਦ ਇਹ ਮਾਸਟਰ ਕੇਡਰ ਦੇ ਵਿੱਚੋਂ ਜਿਹੜੇ ਲੈਕਚਰਾਰ ਪ੍ਰਮੋਟ ਹੋਣਗੇ ਉਹਨਾਂ ਦੀ ਹੈ, ਤੇ ਜੇ ਮਾਸਟਰ ਕੇਡਰ ਵਾਲੇ 75% ਪ੍ਰਮੋਟ ਹੋ ਜਾਂਦੇ ਆ ਲੈਕਚਰਾਰ ਦੇ ਵਿੱਚ, ਤਾਂ ਜਿਹੜੀਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਜਾਂ ਸਿੱਖਿਆ ਵਿਭਾਗ ਦੇ ਵਿੱਚ ਲੈਕਚਰਾਰਾਂ ਦੀਆਂ ਅਸਾਮੀਆਂ ਨੇ, ਉਹਨਾਂ ਵਿੱਚ 75% ਤਾਂ ਪ੍ਰਮੋਟ ਮਾਸਟਰ ਕੇਡਰ ਚੋਂ ਹੋ ਕੇ ਲੈਕਚਰਾਰ ਤੇ ਚਲੇ ਜਾਣਗੇ, ਨਵੀਂ ਭਰਤੀ ਵਾਸਤੇ 25% ਰਹਿ ਗਈਆਂ। ਇਹ ਨਹੀਂ ਹੈ, ਇਹ ਮਸਲਾ ਲੈਕਚਰਾਰ ਤੋਂ ਉੱਪਰ ਪ੍ਰਮੋਟ ਹੋਣ ਦਾ ਹੈ।
ਮੈਂ ਦੁਬਾਰਾ ਫੇਰ ਨੀਚੇ ਤੋਂ ਆ ਕੇ ਗੱਲ ਕਰਾਂ ਕਿ ਪ੍ਰਾਇਮਰੀ ਦੇ ਵਿੱਚ ਇੱਕ ਆਪਣੇ ਕੋਲੇ ਐਲੀਮੈਂਟਰੀ ਜਿਹੜਾ ਡਾਇਰੈਕਟੋਰੇਟ ਹੈ, ਇੱਕ ਸੈਕੰਡਰੀ ਡਾਇਰੈਕਟੋਰੇਟ ਹੈ। ਜਿਹੜੇ ਤਾਂ ਐਲੀਮੈਂਟਰੀ ਹੈ, ਪ੍ਰਾਇਮਰੀ ਹੈ, ਜਿਹਦੇ ਵਿੱਚ ਪਹਿਲਾਂ ਜੀਬੀਟੀ ਹੁੰਦੀ ਸੀ, ਹੁਣ ਈਟੀਟੀ ਹੈ, ਉਹਨਾਂ ਵਿੱਚ ਈਟੀਟੀ ਤੋਂ ਪ੍ਰਮੋਟ ਹੋਣੇ ਹੁੰਦੇ ਆ ਐਚਟੀ, ਹੈੱਡ ਟੀਚਰ, ਜਾਂ ਸੀਐਚਟੀ ਉਹਨਾਂ ਤੋਂ ਹੋਣੇ ਹੁੰਦੇ ਆ, ਜਾਂ ਬੀਪੀਓ ਹੋਣੇ ਹੁੰਦੇ ਆ ਜਿਹੜੇ ਕਿ ਬਲਾਕ ਲੈਵਲ ਦੇ ਆ, ਜਾਂ ਸੀਐਚਟੀ ਹੈ ਜਿਹੜੇ ਸੈਂਟਰ ਲੈਵਲ ਦੇ ਅਧਿਆਪਕ ਹੈ। ਉਧਰ ਪ੍ਰਮੋਸ਼ਨ ਹੋਣੀ ਹੈ ਜਿਹੜੀ ਉਹ 75% ਹੁੰਦੀ ਹੈ ਉਹਨਾਂ ਦੀ, 25% ਉਹਨਾਂ ਦੀ ਨਵੀਂ ਭਰਤੀ ਹੁੰਦੀ ਹੈ। ਤੇ ਉਹਨਾਂ ਦੇ ਵਿੱਚੋਂ ਮਾਸਟਰ ਕੇਡਰ ਦੂਜਾ ਜਿਹੜਾ ਡਾਇਰੈਕਟੋਰੇਟ ਹੈ, ਜਿਹੜਾ ਸੈਕੰਡਰੀ ਡਾਇਰੈਕਟੋਰੇਟ ਹੈ, ਉਹਦੇ ਵਿੱਚ ਹੇਠਲੀ ਪੋਸਟ ਮਾਸਟਰ ਕੇਡਰ ਦੀ ਹੈ, ਜਿਹੜੀ ਕਿ ਆਪਾਂ ਤੁਸੀਂ 6ਵੀਂ ਤੋਂ ਲੈ ਕੇ 10ਵੀਂ ਤੱਕ ਪੜ੍ਹਾਉਣ ਦੇ ਯੋਗ ਹੋ। ਤਾਂ ਉਹਦੇ ਵਿੱਚੋਂ ਪੋਸਟ ਹੈ ਜਿਹੜੀ ਹੇਠਲੀ ਪੋਸਟ ਹੈ, ਉਹਦੇ ਵਿੱਚ ਤੁਸੀਂ 75% ਨਵੀਂ ਭਰਤੀ ਹੋਣੀ ਹੈ, 25% ਪ੍ਰਾਇਮਰੀ ਚੋਂ ਆਉਣੀ ਹੈ, ਜਿਹੜਾ ਕਿ ਦੂਜਾ ਪਹਿਲਾ ਜਿਹੜਾ ਡਾਇਰੈਕਟੋਰੇਟ ਹੈ। ਹੁਣ ਸਾਡੇ ਕੋਲੇ ਮਾਸਟਰ ਕੇਡਰ ਵਾਸਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ, ਸਿੱਖਿਆ ਵਿਭਾਗ ਦੇ ਵਿੱਚ ਜਿੰਨੀਆਂ ਮਾਸਟਰ ਕੇਡਰ ਦੀਆਂ ਪੋਸਟਾਂ ਵਿਭਾਗ ਦੇ ਵਿੱਚ ਸੈਂਕਸ਼ਨ ਹੈ ਪੂਰੇ ਪੰਜਾਬ ਦੇ ਵਿੱਚ ਸਾਰੇ ਵਿਸ਼ਿਆਂ ਦੀਆਂ, ਉਹਨਾਂ ਦੇ ਵਿੱਚੋਂ 75% ਤਾਂ ਆਪਣੇ ਵਾਸਤੇ ਰਾਖਵੀਆਂ ਨੇ, ਜਿਹਦੇ ਵਿੱਚ ਮਾਸਟਰ ਕੇਡਰ ਵਾਲਿਆਂ ਨੇ ਭਰਤੀ ਹੋਣਾ ਹੈ। 25% ਪ੍ਰਾਇਮਰੀ ਚੋਂ ਆਉਣੀਆਂ ਨੇ, ਉਹਦੇ ਚੋਂ ਵੀ 25% ਦੇ ਵਿੱਚੋਂ 14% ਤਾਂ ਨਿਰੋਲ ਈਟੀਟੀ ਵਾਲੇ ਆਉਣੇ ਆ, ਬਾਕੀ ਕੋਈ ਨਾਨ ਟੀਚਿੰਗ ਚੋਂ ਆ ਗਿਆ, ਕੋਈ ਐਚਟੀ ਚੋਂ ਆ ਗਿਆ, ਕੋਈ ਹੋਰ ਵੱਖ-ਵੱਖ ਤਰੀਕਿਆਂ ਦੀਆਂ ਆ ਗਈਆਂ, ਤਾਂ 25% ਕੋਟਾ ਤੈਅ ਆ। ਉਹ ਮਾਸਟਰ ਕੇਡਰ ਦੇ ਵਿੱਚੋਂ 75% ਪ੍ਰਮੋਟ ਹੋ ਜਾਂਦੇ ਆ ਲੈਕਚਰਾਰ ਵਾਸਤੇ ਤੇ 25% ਲੈਕਚਰਾਰ ਦੇ ਵਿੱਚ ਨਵੇਂ ਭਰਤੀ ਹੁੰਦੇ ਆ। ਇਹ ਮਾਸਟਰ ਕੇਡਰ ਦੀਆਂ ਜਦੋਂ ਪੋਸਟਾਂ ਖਾਲੀ ਹੁੰਦੀਆਂ ਨੇ, ਜਦੋਂ ਮਾਸਟਰ ਕੇਡਰ ਪ੍ਰਮੋਟ ਹੋਊਗਾ ਲੈਕਚਰਾਰ ਦੇ ਵਿੱਚ ਤੇ ਨਵੀਂ ਭਰਤੀ 25% ਹੋਊਗੀ, ਤਾਂ ਇਹਦਾ ਬਹੁਤ ਵੱਡਾ ਲਾਹਾ ਮਾਸਟਰ ਕੇਡਰ ਨੂੰ ਹੈ, ਜਿਹੜਾ ਕਿ ਪਹਿਲਾਂ ਤੋਂ ਹੀ ਨਿਯਮ ਹੈ। ਨਾ ਉਹਨੂੰ 2018 ਦੇ ਨਿਯਮਾਂ 'ਚ ਬਦਲਿਆ, ਨਾ ਨਵੇਂ ਨਿਯਮਾਂ 'ਚ ਬਦਲਿਆ। ਤਾਂ ਜਦੋਂ ਪਿਛਲੇ ਸਮਿਆਂ ਦੇ ਵਿੱਚ ਇਸ ਗੱਲ ਦਾ ਇੱਕ ਰੌਲਾ ਪਾਇਆ ਗਿਆ ਸੀ ਕਿ ਜੀ ਕੁਝ ਮੁਲਾਜ਼ਮ ਜਥੇਬੰਦੀਆਂ, ਖਾਸ ਕਰਕੇ ਦੋਨੇ ਡੀਟੀਐਫ ਅਤੇ ਹੋਰ ਜਥੇਬੰਦੀਆਂ ਇਹ ਮੰਗ ਕਰਦੀਆਂ ਨੇ ਕਿ ਮਾਸਟਰ ਕੇਡਰ ਵਿੱਚ ਪ੍ਰਾਇਮਰੀ ਚੋਂ, ਈਟੀਟੀ ਚੋਂ ਜਿਹੜਾ ਪ੍ਰਮੋਸ਼ਨ 75% ਕੀਤੀ ਜਾਵੇ, ਜਿਹੜੀ ਕਿ ਬੇਤੁਕਾ ਸੀ। ਉਸ ਮੌਕੇ ਤੇ ਵੀ ਸਾਡੇ ਕੁਝ ਅਧਿਆਪਕ ਆਗੂਆਂ ਨੇ, ਸਾਥੀਆਂ ਨੇ ਇਸ ਗੱਲ ਦਾ ਪ੍ਰਚਾਰ ਕੀਤਾ। ਉਹਨਾਂ ਨੂੰ ਅਸੀਂ ਇਸ ਗੱਲ ਤੋਂ ਰੋਕਿਆ ਵੀ, ਸਮਝਾਇਆ ਵੀ ਕਿ ਆਪਾਂ ਪਹਿਲਾਂ ਸਰਵਿਸ ਰੂਲ ਵੇਖੀਏ, ਅਧਿਆਪਕ ਜਥੇਬੰਦੀਆਂ ਦਾ ਸਟੈਂਡ ਵੇਖੀਏ। ਤਾਂ ਉਹ ਪਹਿਲਾਂ ਵੀ 75% ਨਵੀਂ ਭਰਤੀ ਸੀ ਮਾਸਟਰ ਕੇਡਰ ਦੀ, ਹੁਣ ਵੀ 75% ਹੈ। ਈਟੀਟੀ ਦੇ ਵਿੱਚੋਂ 25% ਪ੍ਰਮੋਟ ਹੋ ਕੇ ਆਉਣੀ ਹੈ। ਤਾਂ ਇਹਦੇ ਵਿੱਚ ਨਵਾਂ ਕੁਝ ਨਹੀਂ ਹੈ। ਨਾ ਲੈਕਚਰਾਰ ਦਾ ਕੋਈ ਆਪਣੇ ਵਾਸਤੇ ਲਾਸ ਹੋ ਰਿਹਾ, ਨਾ ਆਪਣੇ ਵਾਸਤੇ ਮਾਸਟਰ ਕੇਡਰ ਚੋਂ ਲਾਸ ਹੋ ਰਿਹਾ। ਈਟੀਟੀ ਵਾਲਿਆਂ ਦਾ ਵੱਖਰਾ ਇਸ਼ੂ ਹੈ, ਉਹਨਾਂ ਦੇ ਜਥੇਬੰਦੀਆਂ ਦੀ ਡਿਊਟੀ ਬਣਦੀ ਹੈ, ਉਹਨਾਂ ਦੇ ਅਧਿਕਾਰ ਖੇਤਰ 'ਚ ਹੈ, ਉਹਨਾਂ ਨੇ ਇਸ ਤੇ ਲੜਾਈ ਲੜਨੀ ਹੈ। ਆਪਣੇ ਵਾਸਤੇ 75% ਮਾਸਟਰ ਕੇਡਰ ਵਿੱਚ ਨਵੀਂ ਭਰਤੀ ਹੈ। ਆਪਣੇ ਚੋਂ ਪ੍ਰਮੋਸ਼ਨ ਮਾਸਟਰ ਕੇਡਰ ਚੋਂ ਲੈਕਚਰਾਰ 'ਚ 75% ਹੈ। ਲੈਕਚਰਾਰ ਚੋਂ 75% ਅੱਗੇ ਪ੍ਰਿੰਸੀਪਲ, ਡਿਪਟੀ DO, DO ਵਗੈਰਾ ਵਾਸਤੇ ਜਾਣੀਆਂ ਨੇ ਪ੍ਰਿੰਸੀਪਲਾਂ ਦੇ ਵਿੱਚੋਂ ਜਿਹੜਾ ਚੈਨਲ ਹੈ। ਇਸ ਕਰਕੇ ਜੇਕਰ ਅਜੇ ਵੀ ਕੁਝ ਸਾਥੀਆਂ ਨੂੰ ਇਸ ਗੱਲ ਦੀ ਕੋਈ ਗਲਤ ਫਹਿਮੀ ਹੋਵੇ ਤਾਂ ਤੁਸੀਂ ਸਰਵਿਸ ਨਿਯਮਾਂ ਦੀ ਕਾਪੀ ਲੈ ਸਕਦੇ ਹੋ, ਹੋਰ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਬੇਨਤੀ ਹੈ, ਬਹੁਤੇ ਸਾਥੀ ਮੈਂ ਵੇਖਿਆ ਕਿ ਵੱਖ-ਵੱਖ ਗਰੁੱਪਾਂ ਦੇ ਵਿੱਚ, ਸੋਸ਼ਲ ਮੀਡੀਆ 'ਚ ਐਡ ਹੈ, ਪਰੰਤੂ ਅਧਿਆਪਕ ਭਰਤੀ ਕਰਾਉਣ ਵਾਲੀਆਂ ਜਥੇਬੰਦੀਆਂ ਦੇ ਵਿੱਚ ਉਹਨਾਂ ਦਾ ਕੋਈ ਯੋਗਦਾਨ ਨਹੀਂ ਹੈ, ਨਾ ਉਹਨਾਂ ਦਾ ਕਿਸੇ ਲੈਕਚਰਾਰ ਕੇਡਰ ਦੇ ਵਿੱਚ, ਨਾ ਮਾਸਟਰ ਕੇਡਰ ਦੇ ਵਿੱਚ।
ਕੋਈ ਪ੍ਰੋਪਰ ਯੋਗਦਾਨ ਨਹੀਂ ਪਾ ਰਹੇ। ਅਜਿਹੀਆਂ ਅਫਵਾਹਾਂ ਜ਼ਰੂਰ ਫੈਲਾ ਰਹੇ ਹੈ ਕਿ ਦੇਖੋ ਜੀ, ਮਾਸਟਰ ਕੇਡਰ ਚੋਂ 75% ਪ੍ਰਮੋਸ਼ਨ ਹੋ ਜਾਣੀ ਹੈ, ਪ੍ਰਾਇਮਰੀ ਚੋਂ ਹੋ ਜਾਣੀ ਹੈ, ਇਸ ਨਾਲ ਪੋਸਟਾਂ ਨਹੀਂ ਬਚਣੀਆਂ। ਇਹ ਬਹੁਤ ਵੱਡਾ ਜਿਹੜਾ ਵੱਖ-ਵੱਖ ਤਰੀਕਿਆਂ ਦੇ ਨਾਲ ਕੋਟਾ ਵੀ ਰਾਖਵਾਂ ਹੈ, ਬਹੁਤ ਵੱਡਾ ਜਿਹੜਾ ਇਸ ਨੂੰ ਮੁੱਦਾ ਬਣਾਇਆ ਜਾ ਰਿਹਾ, ਜਦ ਕਿ ਮੁੱਦਾ ਅਜਿਹਾ ਨਹੀਂ ਹੈ, ਨਵਾਂ ਕੁਝ ਵੀ ਨਹੀਂ ਹੈ ਇਹਦੇ ਵਿੱਚ। ਮੁੜ ਕੇ ਉਹੀ ਮੰਗ ਪ੍ਰਵਾਨ ਕੀਤੀ ਗਈ ਹੈ। ਸੋ ਇਹਦੇ ਵਿੱਚ ਆਪਣੇ ਵਾਸਤੇ ਲੈਕਚਰਾਰ ਦੇ ਵਿੱਚੋਂ ਜੇ 75% ਉੱਪਰਲੀਆਂ ਪੋਸਟਾਂ 'ਚ ਜਾਂਦੇ ਨੇ ਤਾਂ ਆਪਣੇ ਕੋਲੇ ਲੈਕਚਰਾਰ ਵਾਸਤੇ ਵੀ ਪੋਸਟਾਂ ਖਾਲੀ ਬਚਦੀਆਂ ਨੇ। ਜੇ ਮਾਸਟਰ ਕੇਡਰ ਦੇ ਵਿੱਚੋਂ 75% ਪ੍ਰਮੋਸ਼ਨ ਹੁੰਦੀ ਹੈ, ਉਹ ਵੀ ਆਪਣੇ ਵਾਸਤੇ ਪੋਸਟਾਂ ਬਚਦੀਆਂ ਨੇ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਕਿਸੇ ਤਰ੍ਹਾਂ ਦੀ ਗਲਤਫਹਿਮੀ ਹੋਈ, ਜਿੰਨਾ ਕੁ ਅਸੀਂ ਇਸ ਨੂੰ ਸਮਝਿਆ, ਜਿੰਨਾ ਕੁ ਅਧਿਆਪਕ ਜਥੇਬੰਦੀਆਂ ਤੋਂ ਅਸੀਂ ਇਹਦੀ ਜਾਣਕਾਰੀ ਹਾਸਲ ਕੀਤੀ ਹੈ, ਜਿੰਨਾ ਕੁ ਸਰਵਿਸ ਨਿਯਮਾਂ ਦੇ ਵਿੱਚੋਂ ਅਸੀਂ ਵੇਖਿਆ, ਉਸ ਮੁਤਾਬਕ ਮਾਸਟਰ ਕੇਡਰ ਵਾਸਤੇ ਜਿਹੜਾ ਇਹ ਸ਼ੁਭ ਸੰਕੇਤ ਹੈ। ਕਾਫੀ ਪੋਸਟਾਂ ਵੱਡੀ ਗਿਣਤੀ ਵਿੱਚ ਆਪਣੇ ਕੋਲ ਖਾਲੀ ਸਾਬਤ ਹੋ ਸਕਦੀਆਂ ਨੇ, ਸ਼ੋਅ ਹੋ ਸਕਦੀਆਂ ਨੇ, ਜਿਨ੍ਹਾਂ ਦੇ ਭਰਤੀ ਕਰਾਉਣ ਦੇ ਲਈ ਆਪਾਂ ਪਿਛਲੇ ਲੰਮੇ ਸਮੇਂ ਤੋਂ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ ਯਤਨਸ਼ੀਲ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਕਾਡਰ ਦੀਆਂ ਮੰਗਾਂ ਵਾਸਤੇ, ਆਪੋ ਆਪਣੇ ਸਬਜੈਕਟ ਦੀਆਂ ਮੰਗਾਂ ਵਾਸਤੇ, ਆਪਣੀਆਂ ਹੋਰ ਸਮੱਸਿਆਵਾਂ, ਭਾਵੇਂ ਓਵਰੇਜ ਦੀ ਹੈ, ਭਾਵੇਂ 55 ਦੀ ਹੈ, ਸਾਰਿਆਂ ਵਾਸਤੇ ਸਾਂਝੇ ਮੋਰਚੇ ਦੀ ਅਗਵਾਈ ਦੇ ਵਿੱਚ ਜੋ ਸੰਘਰਸ਼ ਚੱਲ ਰਿਹਾ ਉਸ ਨੂੰ ਸਹਿਯੋਗ ਕਰੋ। ਉਮੀਦ ਹੈ ਤੁਹਾਡੀ ਸੰਤੁਸ਼ਟੀ ਹੋਈ ਹੋਵੇਗੀ। ਜੇਕਰ ਅਜੇ ਵੀ ਨਹੀਂ ਹੋਈ ਤਾਂ ਸੰਪਰਕ ਕਰ ਸਕਦੇ ਹੋ, ਤੁਹਾਡੇ ਕੋਲੇ ਨੰਬਰ ਇਸ ਪੋਸਟ ਦੇ ਨਾਲ ਤੁਹਾਨੂੰ ਮਿਲ ਜਾਣਾ ਹੈ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।